ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਮਹਾਨ ਬਖਸ਼ਿਸ਼ ਕਿਰਪਾ ਦਾ ਸਦਕਾ ਆਈ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਭਗਤ ਕਬੀਰ ਸਾਹਿਬ ਜੀ ਦੀ ਬਾਣੀ ਆਸਾ ਰਾਗ ਵਿੱਚ ਚੱਲ ਰਹੀ ਹੈ। ਭਗਤ ਜੀ ਦੇ ਇੱਕੀ ਸ਼ਬਦ ਕੱਲ ਸੰਪੂਰਨ ਹੋਏ ਸੀ। ਆਓ ਭਗਤ ਕਬੀਰ ਸਾਹਿਬ ਜੀ ਅਗਲਾ ਬਾਈਵਾਂ ਸ਼ਬਦ ਆਰੰਭ ਕਰਦੇ ਹਨ। ਚਾਰ ਸੌ ਇਕਿਆਸੀ ਅੰਗ ਤੇ ਭਗਤ ਜੀ ਦੇ ਸ਼ਬਦ ਸੁਭਾਇਮਾਨ ਹਨ। ਸਾਨੂੰ ਜੀਵਾਂ ਨੂੰ ਭਾਈ ਭਗਤ ਜੀ ਉਪਦੇਸ਼ ਬਖਸ਼ਿਸ਼ ਕਰਦੇ ਹਨ ਜੀ। ਆਸਾ ਪਹਿਲਾ ਪੂਤ ਪਛੇਰੀ ਮਾਈ, ਗੁਰ ਲਾਗੋ ਚੇਲੇ ਕੀ ਪਾਈ। ਏਕ ਚੰਪੋ ਸੁਨੋ ਤੁਮ ਭਾਈ, ਦੇਖਤ ਸਿੰਘ ਚਰਾਵਤ ਗਾਈ। ਧੰਨ ਧੰਨ ਭਗਤ ਕਬੀਰ ਸਾਹਿਬ ਜੀ। ਇਸ ਸ਼ਬਦ ਦੀਆਂ ਪੰਕਤੀਆਂ ਵਿੱਚ ਵੀ ਧਾਰਨਾ ਲੈ ਕੇ ਸਾਨੂੰ ਜੀਵਾਂ ਨੂੰ ਉਪਦੇਸ਼ ਬਖਸ਼ਦੇ ਹਨ। ਮਨ ਦੀ ਅਵਸਥਾ ਬਾਰੇ ਭਗਤ ਜੀ ਵਰਣਨ ਕਰਦੇ ਹਨ। ਭਾਵੇਂ ਕਿ ਇਸ ਸ਼ਬਦ ਨੂੰ ਵੀ ਸਮਝਣ ਵਾਸਤੇ ਧਿਆਨ ਦੇਣਾ ਪੈਣਾ ਹੈ। ਤਕਰੀਬਨ ਇਹ ਵੀ ਸ਼ਬਦ ਡੂੰਘਾਈ ਦੇ ਵਿੱਚ ਅਰਥ ਹਨ। ਭਗਤ ਜੀ ਮਨ ਨੂੰ ਸੰਬੋਧਨ ਕਰਦੇ ਹੋਏ ਉਹ ਅਵਸਥਾ ਪ੍ਰਗਟ ਕਰਦੇ ਹਨ ਤੇ ਬਚਨ ਕਰਦੇ ਹਨ। ਪਹਿਲਾ ਪੂਤ ਪਛੇਰੀ ਮਾਈ, ਜਿਹੜਾ ਪੂਤ ਲਫ਼ਜ਼ ਹੈ ਇਹਦਾ ਅਰਥ ਪੁੱਤਰ ਵੀ ਬਣਦਾ ਹੈ, ਪਰ ਇੱਥੇ ਭਗਤ ਜੀ ਇਹ ਅਵਸਥਾ ਬਾਰੇ ਵਰਣਨ ਕਰਦੇ ਹਨ। ਕਹਿੰਦੇ ਪਹਿਲੋਂ ਜਦੋਂ ਇਹ ਜੀਵ ਆਤਮਾ ਸਰੀਰ ਵਿੱਚ ਆਈ ਸੀ, ਬਹੁਤ ਪਵਿੱਤਰ ਸੀ। ਪੂਤ ਤੋਂ ਭਾਵ ਇੱਥੇ ਪਵਿੱਤਰਤਾ ਹੈ। ਪਛੇਰੀ ਮਾਈ ਤੋਂ ਭਾਵ ਹੈ ਕਿ ਪਿੱਛੋਂ ਨੂੰ ਮਾਇਆ, ਮਾਈ ਜਿਹੜੀ ਸੀ ਮਾਇਆ ਦੀ ਲਗਨ ਲੱਗ ਗਈ।
ਭਗਤ ਜੀ ਉਦਾਹਰਨ ਲੈ ਰਹੇ ਨੇ, ਕਹਿੰਦੇ ਪਹਿਲੋ ਪੂਤ ਪਛੇਰੀ ਮਾਈ। ਕਹਿੰਦੇ ਜਿਸ ਵੇਲੇ ਇਹ ਜੀਵ ਆਤਮਾ ਸੰਸਾਰ ਤੇ ਮਨੁੱਖ ਦੇ ਵਿੱਚ ਆਉਂਦੀ ਹੈ, ਉਸ ਵੇਲੇ ਪਵਿੱਤਰ ਹੁੰਦੀ, ਅੰਸ਼ ਪਰਮਾਤਮਾ ਦੀ ਅੰਸ਼ ਹੁੰਦੀ ਹੈ। ਇਹ ਪਰਮਾ ਇਹ ਆਤਮਾ ਤੇ ਪਰਮਾਤਮਾ ਇੱਕ ਸਮਾਨ ਹਨ, ਉਹਦੀ ਅੰਸ਼ ਹੈ ਪਰਮਾਤਮਾ ਦੀ। ਭਗਤ ਜੀ ਕਹਿੰਦੇ ਪਰ ਦੁਨੀਆ ਤੇ ਜਦੋਂ ਆਉਂਦੀ ਹੈ ਇਹ ਆਤਮਾ, ਉਹ ਪਰਮਾਤਮਾ ਨਾਲੋਂ ਵਿਛੜ ਕੇ ਆਉਂਦੀ ਹੈ ਆਤਮਾ। ਤੇ ਇਹਨੂੰ ਸੰਸਾਰ ਤੇ ਆਉਣ ਸਾਰ ਹੀ ਦੇਖੋ ਇਹ ਮਾਈ ਜਿਹੜੀ ਹੈ ਇਹਦੀ ਲਗਨ ਲੱਗ ਜਾਂਦੀ ਹੈ, ਇਹ ਮਾਈ ਦੇ ਕੰਟਰੋਲ ਵਿੱਚ ਹੋ ਜਾਂਦੀ ਆਤਮਾ। ਪਹਿਲਾ ਪੂਤ ਪਵਿੱਤਰ ਮਾਇਆ, ਪਵਿੱਤਰ ਬੱਤੀ, ਪਵਿੱਤਰ ਆਤਮਾ ਸੀ। ਭਗਤ ਜੀ ਕਹਿੰਦੇ ਹੁਣ ਪਛੇਰੀ ਮਾਈ, ਹੁਣ ਕਹਿੰਦੇ ਇਹਨੂੰ ਮਾਇਆ ਦੀ ਲੱਟ ਲੱਗ ਗਈ, ਮਾਇਆ ਜਿਹੜੀ ਇਹਦੇ ਉੱਤੇ ਸਵਾਰ ਹੋ ਗਈ। ਗੁਰ ਲਾਗੋ ਚੇਲੇ ਕੀ ਪਾਈ। ਭਗਤ ਜੀ ਕਹਿੰਦੇ ਇਹ ਤੋਂ ਗੱਲ ਹੋਈ, ਕਹਿੰਦੇ ਗੁਰੂ ਜਿਹੜਾ ਸੀ ਉਹ ਚੇਲੇ ਮਗਰ ਤੁਰ ਪਿਆ। ਜਿਵੇਂ ਇਹ ਮਨ ਜਿਹੜਾ ਸੀ ਇਹ ਬਲਸ਼ੀਲ ਸੀ, ਬਲ ਬਲਵਾਨ ਸੀ, ਪਰ ਇੰਦਰੀਆਂ ਦੇ ਮਗਰ ਤੁਰਨਾ ਆਰੰਭ ਕਰਤਾ ਇਸਨੇ। ਗੁਰ ਚੇ ਲਾਗੋ ਚੇਲੇ ਕੀ ਪਾਈ, ਕਹਿੰਦੇ ਇਸ ਤਰ੍ਹਾਂ ਹੋ ਗਿਆ ਜਿਵੇਂ ਗੁਰੂ ਕਿਸੇ ਚੇਲੇ ਮਗਰ ਤੁਰ ਪਏ। ਕਹਿੰਦੇ ਪਰ ਇਹਦਾ ਹੁਕਮ ਚੱਲਣਾ ਸੀ, ਪਰ ਇੰਦਰੀਆਂ ਦੇ ਬਲ ਕਾਰਨ ਇਹ ਮਨ ਜਿਹੜਾ ਸੀ ਉਹਨਾਂ ਦੇ ਮਗਰ ਤੁਰਨ ਲੱਗ ਪਿਆ। ਏਕ ਅਚੰਭੋ ਸੁਨੋ ਤੁਮ ਭਾਈ, ਇਹ ਰਹਾਉ ਦੀ ਪੰਕਤੀ ਵਿੱਚ ਭਗਤ ਜੀ ਦਰਸਾਉਂਦੇ ਹਨ ਕੇਂਦਰੀ ਭਾਵ। ਅਚੰਭਾ ਹੁੰਦਾ ਕਿ ਅਚੰਭੇ ਦੀ ਗੱਲ ਹੋ ਜਾਣੀ, ਜਿਵੇਂ ਆਪਾਂ ਕਹਿੰਦੇ ਯਾਰ ਬਹੁਤ ਅਚਰਜ ਗੱਲ ਹੋਈ। ਏਕ ਅਚੰਭੋ ਸੁਨੋ ਤੁਮ ਭਾਈ, ਇਹ ਭਾਈ ਜਨੋ ਵੀਰ ਜਨੋ, ਭਗਤ ਜੀ ਕਹਿੰਦੇ ਸੁਣਨਾ ਕਰੋ, ਇਹ ਅਚੰਭੇ ਦੀ ਗੱਲ ਹੈ, ਧਿਆਨ ਦੇ ਨਾਲ ਸੁਣਨਾ ਕਰੋ। ਦੇਖਤ ਸਿੰਘ ਚਰਾਵਤ ਗਾਈ, ਭਗਤ ਜੀ ਕਹਿੰਦੇ ਤਾਂ ਉਹ ਗੱਲ ਹੋਈ ਕਿ ਸਿੰਘ ਸ਼ੇਰ ਦਾ, ਸ਼ੇਰ ਤੋਂ ਸਿੰਘ ਲਫ਼ਜ਼ ਪੈਦਾ ਹੋਇਆ। ਸ਼ੇਰ ਜਿਹੜਾ ਸ਼ੇਰ ਅਰਥ ਬਣਦਾ ਸਿੰਘ ਦਾ। ਭਗਤ ਜੀ ਕਹਿੰਦੇ ਤਾਂ ਗੱਲ ਹੋਈ ਕਿ ਸ਼ੇਰ ਜਿਹੜਾ ਉਹ ਗਊ ਚਰਾਉਣ ਵਾਲੀ ਗੱਲ ਹੋਈ ਕਿ ਸ਼ੇਰ ਜਿਹੜਾ ਗਊਆਂ ਚਾਰ ਰਿਹਾ। ਇਹ ਮਨ ਰੂਪੀ ਸ਼ੇਰ ਆ ਜਿਹੜਾ ਭਗਤ ਜੀ ਕਹਿੰਦੇ ਇਹ ਇੰਦਰੀ ਇੰਦਰੀ ਰੂਪੀ ਗਊਆਂ ਨੂੰ ਚਰਾਉਣ ਲੱਗ ਪਿਆ। ਕਹਿਣ ਤੋਂ ਭਾਵ ਹੈ ਭਗਤ ਕਬੀਰ ਸਾਹਿਬ ਜੀ ਮਨ ਦੀ ਅਵਸਥਾ ਦੱਸਦੇ ਹਨ। ਪਹਿਲੀ, ਜਿਸ ਵੇਲੇ ਮਨੁੱਖ ਪੈਦਾ ਹੁੰਦਾ ਹੈ ਤੇ ਆਮ ਆਪਾਂ ਦੇਖਦੇ ਹਾਂ, ਆਪਾਂ ਕਹਿੰਦੇ ਹਾਂ ਕਿ ਬੱਚਾ ਜਿਹੜਾ ਇਹ ਪ੍ਰਮਾਤਮਾ ਦਾ ਰੂਪ ਹੈ। ਬੱਚੇ ਦੀ ਮਨ ਇੰਨਾ ਵਿਕਾਸ ਨਹੀਂ ਹੁੰਦਾ ਉਸ ਟਾਈਮ ਸਰੀਰ ਦਾ, ਦਿਮਾਗ ਦਾ।
ਤੇ ਮਮਤਾ ਜਿਹੜੀ ਆ ਉਹ ਬਹੁਤ ਘੱਟ ਹੁੰਦੀ ਹੈ। ਇਸ ਕਰਕੇ ਬੱਚਾ ਪਰਮੇਸ਼ਰ ਦਾ ਰੂਪ ਹੁੰਦਾ, ਉਹਦੀ ਆਤਮਾ ਉਸ ਟਾਈਮ ਨਿਰਮਲ ਹੁੰਦੀ ਹੈ। ਬੱਚੇ ਦੇ ਅੰਦਰ ਹਿੰਗਤਾ ਹਉਮੈ ਜਿਹੜੀ ਹੈ, ਤ੍ਰਿਸ਼ਨਾ ਨਹੀਂ ਹੁੰਦੀ ਉਸ ਟਾਈਮ। ਬੱਚੇ ਨੂੰ ਕਿਸੇ ਨਾਲ ਕੋਈ ਲੈਣ ਦੇਣ ਨਹੀਂ ਹੁੰਦਾ ਉਸ ਟਾਈਮ, ਬੱਚਾ ਆਪਣੀ ਮਰਜ਼ੀ ਦੇ ਨਾਲ ਵਿਚਰਦਾ ਹੈ। ਕੋਈ ਵੀ ਉਹਨੂੰ ਆਵਾਜ਼ ਮਾਰੇ ਪਿਆਰ ਦੇ ਨਾਲ ਹੱਸਦਾ ਬੱਚਾ, ਕੋਈ ਵੀ ਉਂਗਲ ਫੜਾਏ ਬੱਚਾ ਫੜ ਕੇ ਤੁਰ ਪੈਂਦਾ। ਕੋਈ ਸਾਡਾ ਦੁਸ਼ਮਣ ਹੋਏ ਉਹਨੂੰ ਉਂਗਲੀ ਲਾ ਕੇ ਲਿਜਾ ਸਕਦਾ। ਬੱਚੇ ਅੱਗੇ ਕੋਈ ਸੱਪ ਵੀ ਆ ਜੇ ਬੱਚਾ ਉਹਨੂੰ ਹੱਥ 'ਚ ਫੜ ਲੈਂਦਾ। ਇਹੀ ਕਾਰਨ ਹੁੰਦਾ ਬੱਚੇ ਦੀ ਜਿਹੜੀ ਬਾਹਰਲੀ ਅਵਸਥਾ ਉਹ ਹੋ ਜੇ, ਮੋਹ ਮਮਤਾ ਜਿਹੜੀ ਉਹ ਨਹੀਂ ਹੁੰਦੀ ਉਸ ਟਾਈਮ। ਬੱਚੇ ਦਾ ਮਨ ਜਿਹੜਾ ਬਹੁਤ ਸਾਫ਼ ਨਿਰਮਲ ਹੁੰਦਾ, ਤਾਂ ਹੀ ਬੱਚੇ ਨੂੰ ਪਰਮਾਤਮਾ ਦਾ ਰੂਪ ਕਹਿੰਦੇ ਅਸੀਂ। ਕਹਿੰਦੇ ਬੱਚਾ ਪਰਮਾਤਮਾ ਦਾ ਰੂਪ ਹੈ। ਬੱਚਾ ਪਰਮਾਤਮਾ ਦਾ ਰੂਪ ਤਾਂ ਹੁੰਦਾ ਕਿ ਉਸ ਟਾਈਮ ਉਹਦੀ ਅਵਸਥਾ ਉਸੀ ਹੁੰਦੀ ਹੈ। ਇਹ ਬੱਚੇ ਦਾ ਮਨ ਜਿਹੜਾ ਉਹਦੇ ਅੰਦਰ ਈਰਖਾ ਨਹੀਂ ਹੁੰਦੀ, ਦਵੈਸ਼ ਨਹੀਂ ਹੁੰਦੀ, ਉਹਨੂੰ ਕਿਸੇ ਗੱਲ ਦਾ ਪਤਾ ਨਹੀਂ ਹੁੰਦਾ। ਜਿਵੇਂ ਹੀ ਉਹਦੀ ਅਵਸਥਾ, ਉਹਦੀ ਉਮਰ ਵੱਧਦੀ ਹੈ ਤੇ ਜਦੋਂ ਮਾਂ ਪਿਓ ਤੇ ਕੰਟਰੋਲ ਹੁੰਦਾ, ਮਾਂ ਪਿਓ ਉਦੋਂ ਹੀ ਕਹਿਣ ਲੱਗ ਜਾਂਦਾ ਇਹ ਸਾਡਾ ਦੁਸ਼ਮਣ ਹੈ, ਇਹਦੇ ਘਰ ਨਹੀਂ ਜਾਣਾ, ਇਹ ਮਨੁੱਖ ਨੂੰ ਮਿਲਣਾ ਨਹੀਂ, ਇਹ ਚੀਜ਼ ਤੂੰ ਖਾਣੀ ਨਹੀਂ, ਅਸੀਂ ਕੰਟਰੋਲ ਕਰਨ ਲੱਗ ਜਾਂਦੇ ਨਾ। ਤੇ ਭਗਤ ਜੀ ਕਹਿਣ ਤੋਂ ਭਾਵ ਹੀ ਕਹਿੰਦੇ ਨੇ, ਕਹਿੰਦੇ ਪਹਿਲੋਂ ਆਪਣਾ ਕੰਟਰੋਲ ਸੀ, ਹੁਣ ਮਾਇਆ ਮਾਈ ਇਹ ਸੰਸਾਰ ਦਾ ਇਹਦੇ ਤੇ ਕੰਟਰੋਲ ਚੱਲ ਪਿਆ। ਫਿਰ ਇਹ ਮੋਹ ਮਮਤਾ ਦੇ ਵਿੱਚ ਫਸਦਾ ਮਨੁੱਖ। ਗੁਰ ਲਾਗੋ ਚੇਲੇ ਕੀ ਪਾਈ, ਕਹਿੰਦੇ ਹੁਣ ਪਹਿਲੋਂ ਗੁਰੂ ਸੀ ਮਨ, ਹੁਣ ਚੇਲੇ ਦੇ ਪਿੱਛੇ ਇੰਦਰੇ ਇੰਦਰੀਆਂ ਦੇ ਪਿੱਛੇ ਦੌੜਦਾ। ਏਕ ਅਚੰਭੋ ਸੁਣੋ ਤੁਮ ਭਾਈ, ਇਹ ਅਚੰਭੇ ਦੀ ਗੱਲ ਹੈ। ਭਗਤ ਜੀ ਕਹਿੰਦੇ ਹੈਰਾਨੀ ਯੋਗ, ਹੈਰਾਨੀ ਜਨਕ ਗੱਲ ਜਿਹਨੂੰ ਕਹਿੰਦੇ ਆ, ਹੈਰਾਨੀ ਜਨਕ ਗੱਲ ਹੈ। ਦੇਖਤ ਸਿੰਘ ਚਰਾਵਤ ਗਾਈ, ਕਹਿੰਦੇ ਤਾਂ ਉਹ ਗੱਲ ਹੋਈ ਕਿ ਇੱਕ ਸ਼ੇਰ ਬੱਕਰੀਆਂ ਚਾਰਦਾ। ਇਸੇ ਤਰ੍ਹਾਂ ਮਨ ਇੰਦਰੇ ਰੂਪੀ ਇੰਦਰੀਆਂ ਰੂਪੀ ਬੱਕਰੀਆਂ ਨੂੰ ਚਾਰ ਰਿਹਾ ਹੈ। ਜਿਹੜਾ ਮਨ ਬਲਵਾਨ ਸੀ, ਸ਼ੇਰ ਦੀ ਤਰ੍ਹਾਂ ਸੀ, ਅੱਜ ਦੇਖੋ ਨੌਕਰ ਬਣ ਕੇ ਇਹਨਾਂ ਦੀ ਸੇਵਾ ਕਰ ਰਿਹਾ। ਇੰਦਰੇ ਇੰਦਰੀਆਂ ਦੇ ਫੁਰਨੇ ਵਾਸ਼ਨਾ ਮਗਰ ਤੁਰਿਆ ਫਿਰਦਾ ਮਨ, ਵਾਸ਼ਨਾ ਦੇ ਵਿੱਚ ਭੱਜਦਾ ਫਿਰਦਾ। ਕਹਿੰਦੇ ਉਹ ਮਨ ਦੀ ਅਵਸਥਾ ਚੇਂਜ ਹੋ ਗਈ। ਰਹਾਉ ਜਲ ਕੀ ਮਛਲੀ ਤਰਵਰ ਬਿਆਈ। ਇੱਥੇ ਰਹਾਉ ਵਿਸ਼ਰਾਮ ਲੈ ਕੇ ਭਗਤ ਜੀ ਅਗਲਾ ਬੰਦ ਸ਼ੁਰੂ ਕਰਦੇ ਹਨ। ਇੱਥੇ ਫਿਰ ਭਗਤ ਜੀ ਉਦਾਹਰਨ ਲੈਂਦੇ ਹਨ। ਕਹਿੰਦੇ ਉਹ ਤਾਂ ਗੱਲ ਉਹ ਹੋਈ ਕਿ ਜਲ ਦੀ ਮਛਲੀ ਤਰਵਰ ਬਿਆਈ। ਬਿਆਈ ਕਹਿੰਦੇ ਹਨ ਜਿਵੇਂ ਹਰਿਆਣੇ ਦੀ ਬੋਲੀ ਹੈ ਬਿਆਈ, ਕਿ ਵਿਸੇ ਦੀ ਭੈਂਸ ਸੂ ਜਾਂਦੀ ਹੈ, ਉਹਨੂੰ ਕਹਿੰਦੇ ਨੇ ਭੈਂਸ ਬਿਆ ਗਈ ਸਾਡੀ। ਹਰਿਆਣੇ ਦੇ ਜਿਹੜੇ ਵੀਰ ਆ ਨਾ ਲੋਕ, ਸਾਡੀ ਗਊ ਬਿਆ ਗਈ, ਸਾਡੀ ਭੈਂਸ ਬਿਆ ਗਈ।
ਤੇ ਇਸੇ ਤਰ੍ਹਾਂ ਭਗਤ ਜੀ ਉਹ ਬੋਲੀ ਬੋਲ ਰਹੇ ਹਨ, ਕਹਿੰਦੇ ਇਹ ਤਾਂ ਉਹ ਗੱਲ ਹੋਈ ਕਿ ਜਲ ਦੀ ਮਛਲੀ ਇੱਕ ਬਿਰਛ ਦੇ ਪੱਤਿਆਂ ਤੇ ਆਪਣੇ ਬੱਚੇ ਦਵੇ। ਕਹਿੰਦੇ ਇਸੇ ਤਰ੍ਹਾਂ ਇਹ ਮਨ ਦੀ ਅਵਸਥਾ ਹੈ। ਕਹਿੰਦੇ ਤ੍ਰਿਸ਼ ਇਹ ਸੰਸਾਰ ਪਹਿਲੋਂ ਜਿਹੜੀ ਆਤਮਾ ਸੀ ਉਹ ਪ੍ਰਮਾਤਮਾ ਦੇ ਵਿੱਚ ਜੁੜੀ ਹੋਈ ਸੀ। ਜਲ ਕੀ ਮਛਲੀ, ਕਹਿੰਦੇ ਜਿਵੇਂ ਇੱਕ ਮੱਛੀ ਜਲ ਤੋਂ ਬਿਨਾਂ ਰਹਿਣ ਨਹੀਂ ਹੁੰਦਾ ਉਹਦਾ, ਇਹ ਪ੍ਰਮਾਤਮਾ ਤੋਂ ਬਿਨਾਂ ਇਹਦਾ ਰਹਿਣ ਨਹੀਂ ਸੀ। ਕਹਿੰਦੇ ਪਰ ਦੁਨੀਆ ਦੇ ਵਿੱਚ ਆਣ ਕੇ ਕਹਿੰਦੇ ਸੰਸਾਰ ਰੂਪੀ ਬਿਰਛ ਦੇ ਉੱਤੇ ਇਹਦਾ ਮੋਹ ਪੈ ਗਿਆ। ਕਹਿੰਦੇ ਸੰਸਾਰ ਰੂਪੀ ਬਿਰਛ ਦੇ ਉੱਤੇ ਜੇ ਬਸੇਰਾ ਵੀ ਚਾਰ ਦਿਨਾਂ ਦਾ ਹੈ, ਇਹ ਸੰਸਾਰ ਰੂਪੀ ਜਿਵੇਂ ਸੰਸਾਰਿਕ ਬਿਰਛ ਤੇ ਪੰਛੀ ਦਾ ਬਸੇਰਾ ਹੁੰਦਾ, ਉਹਨੂੰ ਕੋਈ ਪਤਾ ਨਹੀਂ ਕਦੋਂ ਖਤਮ ਹੋ ਜਾਣਾ। ਇਸ ਪੰਛੀ ਨੂੰ ਕੋਈ ਪਤਾ ਨਹੀਂ ਹੈ ਕਿ ਉਹ ਸੰਸਾਰ ਦੇ ਉੱਤੇ ਉਸ ਬਿਰਛ ਤੇ ਜਿਹੜੇ ਤੇ ਆਲ੍ਹਣਾ ਪਾਇਆ ਕਦੋਂ ਡਿੱਗ ਜਾਣਾ, ਕਦੋਂ ਉਹਨੂੰ ਉਡਾਰੀ ਮਾਰਨੀ ਪੈਣੀ ਹੈ, ਪਰ ਉਹ ਫਿਰ ਵੀ ਉਸੇ ਬਿਰਛ ਤੇ ਆਲ੍ਹਣਾ ਪਾਉਂਦਾ ਹੈ। ਇਸੇ ਤਰ੍ਹਾਂ ਹੀ ਮਨੁੱਖ ਦੀ ਆਤਮਾ ਪਰਮਾਤਮਾ ਨਾਲੋਂ ਟੁੱਟ ਕੇ ਸੰਸਾਰ ਨਾਲ ਜੁੜ ਜਾਂਦੀ ਹੈ। ਮਨ ਜਿਹੜਾ ਉਹ ਨੌਕਰ ਬਣ ਜਾਂਦਾ ਇੰਦਰੇ ਇੰਦਰੀਆਂ ਦਾ, ਤੇ ਫੁਰਨਿਆਂ ਨੂੰ ਪੂਰਾ ਕਰਨ ਵਾਸਤੇ, ਵਾਸ਼ਨਾਵਾਂ ਦੀ ਪੂਰਤੀ ਕਰਨ ਵਾਸਤੇ ਦੌੜਦਾ। ਤੇ ਭਗਤ ਜੀ ਉੱਥੇ ਫਿਰ ਉਦਾਹਰਨ ਲੈਂਦੇ ਨੇ, ਕਹਿੰਦੇ ਜਲ ਕੀ ਮਛਲੀ ਤਰਵਰ ਬਿਆਈ। ਕਹਿੰਦੇ ਜਿਸ ਤਰ੍ਹਾਂ ਜਲ ਦੇ ਵਿੱਚ ਮੱਛੀ ਰਹਿੰਦੀ ਹੈ, ਉਹ ਰਹਿੰਦਾ ਰਹਿਣ ਨਹੀਂ ਹੁੰਦਾ, ਪਰ ਉਹੀ ਮੱਛੀ ਇੱਕ ਬਿਰਛ ਦੇ ਉੱਤੇ ਆਪਣੇ ਬੱਚੇ ਦਵੇ ਸੂਏ। ਕਹਿੰਦੇ ਤਾਂ ਉਹ ਗੱਲ ਹੋਈ, ਇਸ ਸੰਸਾਰ ਦੇ ਵਿੱਚ ਇੰਨਾ ਮਨੁੱਖ ਮਗਨ ਹੋ ਜਾਂਦਾ ਕਿ ਉਹ ਪਰਮਾਤਮਾ ਦੀ ਨੂੰ ਭੁੱਲ ਜਾਂਦਾ। ਇਹ ਉਹ ਪਰਮਾਤਮਾ ਦੀ ਅੰਸ਼ ਹੁੰਦਾ, ਪਰ ਪਰਮਾਤਮਾ ਨਾਲ ਹੀ ਟੁੱਟ ਕੇ ਇਹ ਬਿਨਸਨਹਾਰ ਸੰਸਾਰ ਦੇ ਨਾਲ ਜੁੜ ਜਾਂਦਾ। ਦੇਖਤ ਕੁਤਰਾ ਲੈ ਗਿਆ ਬਿਲਾਈ। ਤੇ ਫਿਰ ਭਗਤ ਜੀ ਦੇਖੋ ਅੱਗੇ ਉਦਾਹਰਨ ਲੈ ਰਹੇ ਹਨ। ਕਹਿੰਦੇ ਤਾਂ ਕੁੱਤੇ ਦੀ ਜਿਵੇਂ ਅਵਸਥਾ ਹੁੰਦੀ ਨਾ, ਕੁੱਤੇ ਦਾ ਮਨ, ਭਗਤ ਜੀ ਕਹਿੰਦੇ ਕਿ ਕੁੱਤਾ ਹੁੰਦਾ ਉਹ ਚੰਚਲ ਸੁਭਾਅ ਦਾ ਹੁੰਦਾ, ਉਹ ਆਪਣੇ ਮਾਲਕ ਨੂੰ ਨਹੀਂ ਛੱਡਦਾ, ਭਾਵੇਂ ਉਹਨੂੰ ਕੋਈ ਰੋਟੀ ਪਾਏ ਨਾ, ਸਾਰਾ ਦਿਨ ਨਾ ਕੋਈ ਪ੍ਰਸ਼ਾਦਾ ਪਾਏ, ਰੋਟੀ ਪਾਏ, ਭੋਜਨ ਦੇ, ਪਰ ਜਿਹੜਾ ਮਾ ਜਿਸ ਘਰ ਦੇ ਵਿੱਚ ਉਹ ਰਹਿੰਦਾ ਉਹਦੀ ਰਾਖੀ ਕਰਦਾ ਗੇਟ ਤੇ ਬਹਿ ਕੇ, ਉਹਨੂੰ ਭੱਜਦਾ ਨਹੀਂ, ਤ੍ਰਿਸ਼ਨਾਲੂ ਨਹੀਂ ਹੁੰਦਾ ਕਿ ਭੱਜ ਜਾਵੇ। ਤੇ ਬਿੱਲੀ ਦੀ ਅਵਸਥਾ ਕੈਸੀ ਹੁੰਦੀ ਹੈ? ਤ੍ਰਿਸ਼ਨਾਲੂ ਹੁੰਦੀ ਹੈ। ਬਿੱਲੀ ਕਿਸੇ ਘਰ 'ਚ ਨਹੀਂ ਰਹਿ ਸਕਦੀ। ਬਿੱਲੀ ਕਿਹੜੀ ਹੈ ਉਹ ਕਿਸੇ ਘਰ ਵਿੱਚ ਉਹਦਾ ਪੱਕਾ ਟਿਕਾਣਾ ਨਹੀਂ ਹੁੰਦਾ, ਕਦੀ ਕਿਸੇ ਘਰ ਉਹ ਰਹਿੰਦੀ ਹੈ, ਬੱਚੇ ਵੀ ਦਿੰਦੀ ਹੈ, ਸੱਤ ਘਰ ਚੇਂਜ ਕਰਦੀ ਹੈ ਬਿੱਲੀ। ਉਹਦੀ ਤ੍ਰਿਸ਼ਨਾ ਵਾਲੀ ਬਿਰਤੀ ਹੁੰਦੀ ਹੈ, ਉਹ ਦੇਖਦੀ ਹੈ ਕਿ ਮੈਨੂੰ ਖਾਣ ਨੂੰ ਕੁਝ ਮਿਲੇ, ਮੈਂ ਫਟਾਫਟ ਫੜ ਅਗਲੇ ਦਾ ਨੁਕਸਾਨ ਕਰ ਦਿੰਦੀ ਹੈ ਆਪਣੇ ਪੂਰਤੀ ਵਾਸਤੇ। ਇਸ ਵਾਸਤੇ ਬਿੱਲੀ ਦੀ ਉਦਾਹਰਨ ਲੈਂਦੇ ਹਨ ਭਗਤ ਕਬੀਰ ਸਾਹਿਬ ਜੀ। ਕਹਿੰਦੇ ਦੇਖਤ ਕੁਤਰਾ ਲੈ ਗਈ ਬਿਲਾਈ। ਕਹਿੰਦੇ ਇਸੇ ਤਰ੍ਹਾਂ ਮਨ ਦੀ ਅਵਸਥਾ ਹੈ। ਕਹਿੰਦੇ ਮਨ ਜਿਹੜਾ ਸੀ ਇੱਕ ਇਮਾਨਦਾਰ ਕੁੱਤੇ ਦੀ ਤਰ੍ਹਾਂ ਪਰਮੇਸ਼ਰ ਦੇ ਚਰਨਾਂ ਵਿੱਚ ਰਹਿੰਦਾ ਸੀ, ਪਰ ਕਹਿੰਦੇ ਇਹ ਤ੍ਰਿਸ਼ਨਾ ਰੂਪੀ ਬਿੱਲੀ ਨੇ ਇਹਨੂੰ ਵੀ ਖਾ ਲਿਆ।
ਕਹਿੰਦੇ ਬਿੱਲੀ ਇਹਨੂੰ ਵੀ ਚੁੱਕ ਕੇ ਲੈ ਗਈ। ਤਲ ਤਲੇ ਰੇ ਬੈਸਾ ਉੱਪਰ ਸੂਲਾ। ਇਹ ਵੀ ਭਾਸ਼ਾ ਦੇਖੋ, ਇੱਧਰ ਦੀ ਭਾਸ਼ਾ ਅੰਬਾਲੇ ਦੀ, ਰਾਜਪੁਰੇ ਵੱਲ ਬੋਲਦੇ ਹਨ, ਤਲੇ ਬੈਠ ਜਾ, ਉੱਪਰ ਉੱਠ ਜਾ। ਇਹ ਭਾਸ਼ਾ ਉਸ ਇਲਾਕੇ ਦੀ ਹੈ। ਭਗਤ ਜੀ ਬਚਨ ਕਰਦੇ ਹਨ, ਤਲੇ ਰਹਿ ਬੈਸਾ ਉੱਪਰ ਸੂਲਾ। ਉਹਨਾਂ ਦੀ ਭਾਸ਼ਾ ਇਸੇ ਤਰ੍ਹਾਂ ਦੀ ਹੈ, ਬੋਲੀ ਇਸੇ ਤਰ੍ਹਾਂ ਦੀ ਹੈ। ਆਪਾਂ ਕਹਿੰਦੇ ਥੱਲੇ ਬਹਿ ਜਾ ਜਾਂ ਉੱਪਰ ਬਹਿ ਜਾ, ਉਹ ਕਹਿੰਦੇ ਨੇ ਤਲੇ ਬੈਠ ਜਾ, ਉੱਪਰ ਬੈਠ ਜਾ। ਇਸ ਤਰ੍ਹਾਂ ਉਹਨਾਂ ਦੀ ਬੋਲੀ ਹੈ। ਭਗਤ ਜੀ ਉਸ ਬੋਲੀ ਵਿੱਚ ਦੱਸ ਰਹੇ ਹਨ, ਕਹਿੰਦੇ ਤਲੇ ਰੇ ਬੈਸਾ ਉੱਪਰ ਸੂਲਾ। ਕਹਿੰਦੇ ਮਨੁੱਖ ਜੀਵ ਜਿਹੜਾ ਹੈ, ਇਸੇ ਤਰ੍ਹਾਂ ਇਹ ਮਨ ਜਿਹੜਾ ਇਹਦਾ, ਇਹ ਤਲੇ ਸੰਸਾਰ ਦੀ ਚੀਜ਼ਾਂ ਦੇ ਵਿੱਚ ਤਲੇ ਆ ਗਿਆ, ਨੀਚੇ ਡਿੱਗ ਗਿਆ। ਇਹਦੀ ਮਨ ਦੀ ਅਵਸਥਾ ਨੀਚੇ ਵਾਲੀ ਹੋ ਗਈ, ਨੀਚੇ ਗਿਰਨਾ, ਨੀਚ ਅਵਸਥਾ ਬਣ ਗਈ। ਕਹਿੰਦੇ ਜਿਹੜਾ ਪਰਮਾਤਮਾ ਸੀ ਉਹਨੂੰ ਇਹਨੇ ਅੰਦਰੋਂ ਕੱਢ ਕੇ ਉੱਪਰ ਕਰਤਾ। ਜਿਵੇਂ ਇੱਕ ਰੁੱਖ ਹੈ, ਉਹਦੇ ਤਣੇ ਨੀਚੇ ਹੋ ਜਾਣ, ਜੜ੍ਹਾਂ ਜਿਹੜੀਆਂ ਹਨ ਉੱਪਰ ਆਕਾਸ਼ ਨੂੰ ਉੱਠ ਜਾਣ, ਇਸੇ ਤਰ੍ਹਾਂ ਕਹਿੰਦੇ ਮਨੁੱਖ ਦੀ ਅਵਸਥਾ ਬਣ ਗਈ। ਇਹ ਮਨ ਜਿਹੜਾ ਸੀ ਉਹ ਨੀਚ ਬਣ ਗਿਆ, ਨੀਚ ਕਰਮ ਕਮਾਉਣ ਲੱਗ ਗਿਆ। ਅਤੇ ਉੱਪਰ ਸੂਲਾ, ਕਹਿੰਦੇ ਜਿਹੜਾ ਮੁੱਢ ਸੀ, ਜਿਹਨੇ ਮੁੱਢ ਬੰਨਿਆ ਪਰਮਾਤਮਾ ਨੇ, ਉਹ ਆਕਾਸ਼ ਪਤਾਲ ਤੋਂ ਆਕਾਸ਼ ਵਿੱਚ ਇਹਦੇ ਅੰਦਰੋਂ ਨਿਕਲ ਕੇ ਚਲਾ ਗਿਆ। ਤਿਸ ਕੇ ਪੇੜ ਲੱਗੇ ਫਲ ਫੁੱਲਾ। ਕਹਿੰਦੇ ਫਿਰ ਇਸੇ ਇਹੋ ਜਿਹੇ ਨੂੰ ਫਲ ਲੱਗਣੇ ਹਨ। ਭਗਤ ਜੀ ਕਹਿੰਦੇ ਮਨੁੱਖ ਫਿਰ ਉਹਦੀ ਅਵਸਥਾ ਜਦੋਂ ਐਸੀ ਬਣ ਗਈ, ਸੋਚ ਬਿਰਤੀ ਐਸੀ ਬਣ ਗਈ, ਕਹਿੰਦੇ ਉਸੇ ਤਰ੍ਹਾਂ ਦੇ ਉਹਨੂੰ ਫਲ ਲੱਗਣ ਲੱਗੇ। ਤਿਸ ਕੇ ਪੇੜ ਲੱਗੇ ਫਲ ਫੁੱਲਾ। ਪੇੜ ਸਰੀਰ ਨੂੰ ਕਹਿੰਦੇ ਆ। ਕਹਿੰਦੇ ਇਸ ਸਰੀਰ ਨੂੰ ਫਿਰ ਉਹੋ ਜਿਹਾ ਫਲ ਦੁੱਖ ਮਿਲਦਾ ਹੈ, ਦੁੱਖ ਕਲੇਸ਼ ਭੋਗਣਾ ਪੈਂਦਾ ਹੈ। ਕਹਿੰਦੇ ਉਹੋ ਜਿਹੀ ਇਹਨੂੰ ਸਰੀਰ ਦੇ ਉੱਤੇ ਦੁੱਖ ਭੋਗਣੇ ਪੈਂਦੇ ਹਨ। ਜਿਵੇਂ ਦੀ ਅਵਸਥਾ ਬਣ ਜਾਂਦੀ ਹੈ ਸੰਸਾਰ ਦੇ ਵਿੱਚ, ਬਿਰਤੀ ਬਣ ਜਾਂਦੀ ਮਨ ਦੀ, ਵਾਸ਼ਨਾਵਾਂ ਵਿੱਚ ਭੱਜਦਾ, ਤਿਵੇਂ ਦੀ ਭਗਤ ਜੀ ਕਹਿੰਦੇ ਇਹਦਾ ਇਹਨੂੰ ਫਲ ਭੋਗਣਾ ਪੈਂਦਾ। ਤਿਸ ਕੇ ਪੇੜ, ਕਹਿੰਦੇ ਸਰੀਰ ਨੂੰ ਲੱਗੇ ਫਲ ਫੁੱਲਾ, ਕਹਿੰਦੇ ਉਵੇਂ ਦੇ ਫਲ ਲੱਗਦਾ ਹੈ। ਘੋੜੇ ਚਰ ਭੈਸ ਚਰਾਵਣ ਜਾਈ। ਕਹਿੰਦੇ ਉਹ ਭਗਤ ਜੀ ਕਹਿੰਦੇ ਤਾਂ ਉਹ ਗੱਲ ਹੋਈ ਕਿ ਘੋੜੇ ਤੇ ਚੜ੍ਹ ਕੇ ਭੈਸ ਨੂੰ ਚਾਰਨ ਜਾਣਾ। ਕਹਿੰਦੇ ਮਨ ਰੂਪੀ ਘੋੜੇ ਦੀ ਸਵਾਰੀ ਵਾਸ਼ਨਾ ਰੂਪੀ ਭੈਸ ਕਰ ਰਹੀ ਹੈ। ਭੈਸ ਕਹਿੰਦੇ ਹਨ ਮੱਝ ਨੂੰ, ਇਹ ਵੀ ਉਸ ਦਰ ਦੀ ਭਾਸ਼ਾ ਭੈਸ। ਭਗਤ ਜੀ ਕਹਿੰਦੇ ਇਹ ਭੈਸ ਜਿਹੜੀ ਇਹ ਮਨ ਦੀ ਵਾਸ਼ਨਾ, ਇਹ ਘੋੜਾ ਰੂਪੀ ਮਨ ਦੇ ਉੱਤੇ ਸਵਾਰ ਹੋ ਕੇ ਵਾਸ਼ਨਾ ਜਿਹੜੀ ਆ ਉਹ ਸੈਰ ਕਰਦੀ ਫਿਰਦੀ ਹੈ। ਬਾਹਰ ਬੈਲ ਗੋਨ ਘਰ ਆਈ। ਇਹ ਕਹਿੰਦੇ ਬੈਲ ਜਿਹੜਾ ਉਹਦੀ ਬਿਰਤੀ ਐਸੀ ਹੁੰਦੀ ਹੈ, ਉਹ ਵੀ ਸਦਾ ਦੇਖੋ ਮਾਲਕ ਦਾ ਮਾਲਕ ਦਾ ਕੰਮ ਕਰਦਾ ਨਾ, ਜਿੰਨਾ ਮਰਜ਼ੀ ਮਾਲਕ ਮਾਰਦਾ, ਉਹਦੇ ਬੂਹੇ 'ਤੇ ਹੀ ਰਹਿੰਦਾ। ਕਹਿੰਦੇ ਬੈਲ ਬਿਰਤੀ ਐਸੀ ਹੈ। ਤੇ ਭਗਤ ਜੀ ਕਹਿੰਦੇ ਬਾਹਰ ਬੈਲ ਗੋਣ ਘਰ ਜਾਈ। ਕਹਿੰਦੇ ਬੈਲ ਨੂੰ ਤਾਂ ਮਨੁੱਖ, ਬੈਲ ਰੂਪੀ ਸੁਭਾਅ ਨੂੰ ਤਾਂ ਬਾਹਰ ਕੱਢਤਾ ਸਰੀਰ ਚੋਂ। ਕਹਿੰਦੇ ਛੱਟ ਜਿਹੜੀ ਸੀ ਤ੍ਰਿਸ਼ਨਾ ਦੀ ਉਹ ਨਾਲ ਚੁੱਕੀ ਫਿਰਦਾ। ਕਹਿਤ ਕਬੀਰ ਜੋ ਇਸ ਪਦ ਬੁੱਝੈ, ਰਾਮ ਰਮਤ ਤਿਸ ਸਭ ਕਿਛ ਸੂਝੈ। ਕਬੀਰ ਸਾਹਿਬ ਜੀ ਕਹਿੰਦੇ ਇਹ ਪਦ ਨੂੰ ਭਾਈ ਅਵਸਥਾ ਨੂੰ ਉਹੀ ਬੁੱਝ ਸਕਦਾ ਜਿਹਦੇ ਤੇ ਉਹ ਰਾਮ ਹੋਏ ਮਾਲਕ ਦੀ ਮਿਹਰ ਹੋ ਜਾਵੇ। ਇਹ ਸ਼ਬਦ ਜਿਹੜਾ ਇਹਦੇ ਅਰਥਾਂ ਤੋਂ ਐ ਜਾਪਦਾ ਜਿਵੇਂ ਭਗਤ ਜੀ ਪੁਰਾਤਨ ਜ਼ਮਾਨਿਆਂ 'ਚ ਆਪਣੇ ਬਜ਼ੁਰਗ ਬਾਤਾਂ ਪਾਉਂਦੇ ਸੀ ਨਾ, ਉਹ ਬਾਤਾਂ ਨੂੰ ਤੇ ਬੱਚੇ ਬੁੱਝਦੇ ਸੀ, ਮਾਂ ਪਿਓ ਜਾਂ ਬਜ਼ੁਰਗ ਬਾਤ ਪਾਉਂਦੇ ਸੀ। ਇਹ ਉਸੇ ਤਰ੍ਹਾਂ ਦੀਆਂ ਪਹੇਲੀਆਂ ਪਾ ਕੇ ਭਗਤ ਜੀ ਸਾਨੂੰ ਸਮਝਣ ਲਈ ਕਹਿੰਦੇ ਨੇ ਕਿ ਕਿਸ ਤਰ੍ਹਾਂ ਇਹਨੂੰ ਸਮਝਿਆ ਜਾਵੇ। ਤੇ ਭਗਤ ਜੀ ਕਹਿੰਦੇ ਪਰ ਇਹਨੂੰ ਸਮਝਣ ਵਾਸਤੇ ਸ਼ਬਦਾਂ ਨੂੰ ਕਹਿੰਦੇ ਸਹਿਜ ਦੀ ਲੋੜ ਹੈ, ਸੰਤੋਖ ਦੀ, ਧੀਰਜ ਦੀ। ਜਿਹੜਾ ਮਨੁੱਖ ਰੋਜ਼ ਸੰਗਤ ਕਰਦਾ ਹੈ, ਸਤ ਸੰਗਰੀ ਜਾਣੈ, ਉਹਨੂੰ ਇਸ ਸ਼ਬਦਾਂ ਦੀ ਛੇਤੀ ਸਮਝ ਪੈਂਦੀ ਹੈ। ਜਿਹੜਾ ਕਦੀ ਸੰਗਤ 'ਚ ਆਇਆ ਨਹੀਂ, ਤਕਰੀਬਨ ਬਾਣੀ ਪੜ੍ਹੀ ਨਹੀਂ, ਉਹਨੂੰ ਸਮਝ ਨਹੀਂ ਪੈਂਦੀ, ਕਿਉਂਕਿ ਇਹਨੂੰ ਸਮਝਣ ਵਾਸਤੇ ਨਿੱਤ ਦੀ ਸੰਗਤ ਕਰਨੀ ਪੈਂਦੀ ਹੈ। ਬਾਣੀ ਪੜ੍ਹ ਕੇ ਉਹਦੀ ਵਿਚਾਰ ਨੂੰ ਜਦੋਂ ਵਾਰ-ਵਾਰ ਆਪਾਂ ਸਮਝਦੇ ਹਾਂ, ਫਿਰ ਉਹ ਮਨੁੱਖ ਨੂੰ ਬਹੁਤਾ ਸਮਝਾਉਣ ਦੀ ਲੋੜ ਨਹੀਂ ਪੈਂਦੀ। ਉਹ ਬਾਣੀ ਜਿਹੜੀ ਆਪਣੇ ਆਪ ਅਰਥ ਸਮਝ ਆਉਂਦੇ ਹਨ। ਜਦੋਂ ਆਪਾਂ ਪੜ੍ਹਦੇ ਨਹੀਂ, ਬਾਣੀ ਵਿਚਾਰਦੇ ਨਹੀਂ, ਉਹਦੀ ਅਰਥਾਂ ਨੂੰ ਸਮਝ ਨਹੀਂ ਪਾਉਂਦੇ ਫਿਰ। ਤੇ ਭਗਤ ਜੀ ਇੱਥੇ ਉਹੀ ਅਵਸਥਾ ਬਾਰੇ ਦੱਸਦੇ ਹਨ। ਕਹਿੰਦੇ ਕਹਿਤ ਕਬੀਰ ਜੋ ਇਸ ਪਦ ਬੁੱਝੈ, ਕਹਿੰਦੇ ਉਹੀ ਇਸ ਪਦ ਨੂੰ, ਇਹ ਵਿਚਾਰ ਨੂੰ ਭਗਤ ਜੀ ਕਹਿੰਦੇ ਸਮਝ ਸਕਦਾ। ਰਾਮ ਰਹਿਤ ਕਿਸ ਸਭ ਕੇ ਸੂਝੈ, ਜਿਹੜਾ ਰਮੇ ਹੋਏ ਪਰਮਾਤਮਾ ਨੂੰ ਜਾਣਦਾ ਹੈ, ਜਿਹੜਾ ਉਹ ਉਹਦੇ ਨਾਲ ਰਿਸ਼ਤਾ ਬਣਾ ਚੁੱਕਾ ਹੈ, ਉਹਦੇ ਗੁਣਾਂ ਤੋਂ ਜਾਣੂ ਹੋ ਗਿਆ, ਉਹ ਇਹ ਅਵਸਥਾ ਨੂੰ ਜਾਣ ਲਵੇਗਾ ਕਿ ਭਗਤ ਜੀ ਕੀ ਕਹਿੰਦੇ ਹਨ। ਇਹ ਅੱਜ ਦੇ ਸ਼ਬਦ ਦੀ ਵਿਚਾਰ ਹੈ। ਭਗਤ ਕਬੀਰ ਸਾਹਿਬ ਜੀ ਉਹ ਅਵਸਥਾ ਪ੍ਰਗਟ ਕਰਦੇ ਹਨ ਜਿਸ ਵੇਲੇ ਮਨੁੱਖ ਪੈਦਾ ਹੁੰਦਾ ਹੈ। ਉਹ ਨਿਸ਼ਾਨੀਆਂ ਦੱਸਦੇ ਹੋਏ ਭਗਤ ਜੀ ਮਨੁੱਖ ਨੂੰ ਸਮਝਾਉਂਦੇ ਹਨ ਕਿ ਜਦੋਂ ਮਨੁੱਖ ਪੈਦਾ ਹੁੰਦਾ, ਇਹਦੇ ਅੰਦਰ ਆਤਮਾ ਪਰਮਾਤਮਾ ਨਾਲ ਜੁੜੀ ਹੁੰਦੀ ਹੈ। ਪੈਦਾ ਹੋਣ ਤੋਂ ਬਾਅਦ ਇਹਨੂੰ ਮਾਈ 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 ਤੋਂ ਭਾਵ ਕਿ ਤ੍ਰਿਸ਼ਨਾ ਨੂੰ ਜਾਗ ਜਾਂਦੀ ਹੈ, ਜਿਹਦੇ ਕਾਰਨ ਇਹਦਾ ਮਨ ਜਿਹੜਾ ਫੁਰਨਿਆਂ ਵਾਸ਼ਨਾਵਾਂ ਵਿੱਚ ਫਸਿਆ ਹੋਇਆ। ਕਹਿੰਦੇ ਸ਼ੇਰ ਜਿਵੇਂ ਇੱਕ ਗਾਂ ਨੂੰ ਸਮਝ ਲਓ ਕਿ ਚਰਾਂਦਾ, ਇਸੇ ਤਰ੍ਹਾਂ ਸ਼ੇਰ ਰੂਪੀ ਮਨ ਜਿਹੜਾ ਉਹ ਵਾਸ਼ਨਾ ਰੂਪੀ ਇੰਦਰੀਆਂ ਦੇ ਪਿੱਛੇ ਭੱਜਦਾ ਹੈ ਤੇ ਮਨੁੱਖ ਉਹ ਪਰਮਾਤਮਾ ਨਾਲੋਂ ਟੁੱਟ ਕੇ ਸੰਸਾਰ ਨਾਲ ਜੁੜਿਆ ਰਹਿੰਦਾ ਤੇ ਉਹ ਪਰਮਾਤਮਾ ਨਾਲੋਂ ਵਿੱਥ ਪੈ ਜਾਂਦੀ, ਦੂਰ ਹੋ ਜਾਂਦਾ, ਇਹ ਸੰਸਾਰ ਦੀ ਬਾਜੀ ਨੂੰ ਹਾਰ ਕੇ ਚਲਾ ਜਾਂਦਾ ਹੈ।
ਤੇ ਜਿਹੜੇ ਨਾਮ ਜਪਦੇ ਹਨ, ਭਗਤ ਜੀ ਕਹਿੰਦੇ, ਕਹਿਤ ਕਬੀਰ ਸੋ ਜੋ ਤਿਸ ਪਦ ਪੂਜੇ, ਕਹਿੰਦੇ ਉਹੀ ਇਸ ਪਦ ਨੂੰ, ਅਵਸਥਾ ਨੂੰ ਬੁੱਝ ਸਕਦੇ ਹਨ। ਜਿਹੜੇ ਰਮੇ ਹੋਏ ਰਾਮ ਪਰਮਾਤਮਾ ਦੇ ਨਾਮ ਦੀ ਬੰਦਗੀ ਭਜਨ ਕਰਦੇ ਹਨ, ਉਹਦੀ ਸੰਗਤ ਕਰਦੇ ਹਨ, ਸਾਧ ਸੰਗਤ ਵਿੱਚ ਆਉਂਦੇ ਹਨ, ਉਹ ਜਾਣੂ ਹੋ ਜਾਂਦੇ ਹਨ। ਇਹ ਭਾਈ ਸ਼ਬਦੀ ਵਿਚਾਰ ਹੈ। ਬਾਈਸ ਚੌਪਦੇ ਤਥਾ ਪੰਚ ਪਦੇ। ਇੱਥੇ ਬਾਈ ਸ਼ਬਦ ਭਾਵ ਕਹਿਣ ਤੋਂ ਭਗਤ ਜੀ ਦਾ ਬਾਈ ਸ਼ਬਦ ਭਗਤ ਜੀ ਦੇ ਸੰਪੂਰਨ ਹੋਏ ਹਨ, ਚਾਰ ਪਦਿਆਂ ਵਾਲੇ, ਚਾਰ ਪਦੇ ਤਥਾ ਪੰਚ ਪਦੇ, ਪੰਜ ਪਦਿਆਂ ਵਾਲੇ। ਅੱਗੇ ਅਗਲੇ ਸ਼ਬਦ ਭਗਤ ਜੀ ਦੇ ਇੱਕ ਤੁੱਕਾ, ਦੋ, ਸੱਤ ਤੁੱਕੇ, ਅੱਠ ਤੁੱਕੇ ਇਹ ਆਰੰਭ ਹੋਣਗੇ। ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ।